ਦੋਸਤੋ, ਹਰ ਇਨਸਾਨ ਇਸ ਦੁਨੀਆ ਦੇ ਵਿੱਚ ਹਰ ਵਕਤ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਘਿਰਿਆ ਰਹਿੰਦਾ ਹੈ ਤੇ ਉਹ ਇੱਕ ਐਸੀ ਸ਼ਕਤੀ ਦੀ ਤਲਾਸ਼ ਵਿੱਚ ਹੈ ਜਿਸ ਦੇ ਨਾਲ ਉਸ ਨੂੰ ਜੀਵਨ ਦੇ ਵਿੱਚ ਸੁੱਖ ਮਿਲ ਸਕੇ। ਕੀ ਹਨ ਉਹ ਸ਼ਕਤੀਆਂ ਜਿਹੜੀਆਂ ਸਾਨੂੰ ਮਿਲ ਜਾਣ ਤਾਂ ਫਿਰ ਉਸ ਤੋਂ ਬਾਅਦ ਸਾਨੂੰ ਕੋਈ ਪ੍ਰੋਬਲਮ ਨਾ ਰਵੇ? ਹਰ ਡਾਇਰੈਕਸ਼ਨ ਤੋਂ ਪਾਵਰਸ ਤਾਂ ਆਉਂਦੀਆਂ, ਸਭ ਨੂੰ ਪਤਾ ਆ। ਸੂਰਜ ਚੜ੍ਹਦਾ ਆ ਜਿਸ ਵਕਤ, ਉਦੋਂ ਇੱਕ ਅਲੱਗ ਐਨਰਜੀ ਹੈ, ਜਦੋਂ ਸੂਰਜ ਛੁਪਦਾ ਉਦੋਂ ਇੱਕ ਅਲੱਗ ਐਨਰਜੀ ਹੈ, ਰਾਤ ਨੂੰ ਸੁੱਤੇ ਪਏ ਅਲੱਗ ਤੇ ਦੁਪਹਿਰ ਨੂੰ ਅਲੱਗ। ਅੱਜ ਅਸੀਂ ਗੱਲ ਕਰਾਂਗੇ ਕੁਝ ਐਸੀਆਂ ਸ਼ਕਤੀਆਂ ਦੀਆਂ, ਸਾਨੂੰ ਪਹਿਲਾਂ ਪਤਾ ਹੋਵੇ ਅਸੀਂ ਬੈਠੇ ਕਿੱਥੇ ਹਾਂ। ਨੰਬਰ ਇੱਕ, ਜਿਹੜਾ ਇਹ ਸਾਰਾ ਇੱਕ ਇਸ ਨੂੰ ਸਪੈਕਟਰਮ ਆਪਾਂ ਮੰਨੀਏ ਤੇ ਇਹਦੇ ਵਿੱਚ ਜਿਹੜੀ ਆ ਇੱਕ ਛੋਟੀ ਲੀਕ ਹੈਗੀ ਹੈ ਰਾਈਟ here, ਇਹ ਸਾਡੀ ਜੀਵਨ ਹੈ ਲਾਲ ਤੋਂ ਲੈ ਕੇ ਇਸ ਤਕਰੀਬਨ ਨੀਲੇ ਰੰਗ ਤੱਕ। ਕਹਿਣ ਦਾ ਮਤਲਬ ਹੈ ਲਾਲ ਹੈ ਜਿਹੜਾ ਉਹ ਹੈਗਾ ਸਾਡਾ ਰੂਟ ਚੱਕਰਾ, ਸਾਡਾ ਕਾਮਨਾਵਾਂ, ਜਿਹਨੂੰ ਅਸੀਂ ਕਾਮ ਕਹਿੰਦੇ ਆ। ਇਹ ਜਿਹੜੀ ਛੋਟੀ ਜਿਹੀ ਐਨਰਜੀ ਜਿਹੜੀ ਹੈਗੀ ਆ, ਇਸ ਦੇ ਵਿੱਚ ਕੀ ਆ ਕਿ ਸਾਨੂੰ ਹਰ ਵਕਤ ਜਿਹੜਾ ਆ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਆ, ਸਾਨੂੰ ਡਰਟੀ ਜੌਬਸ ਕਰਨੀਆਂ ਪੈਂਦੀਆਂ, ਸਾਡੇ ਕੋਲ ਇਸ ਵਕਤ ਕੁਝ ਨਹੀਂ ਹੁੰਦਾ, ਅਸੀਂ ਸਿਰਫ ਸਰਵਾਈਵਲ ਦੇ ਲਈ ਹਰ ਵਕਤ ਫਸੇ ਹੁੰਦੇ ਆ। ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਆ ਦੁਨੀਆ ਭਰ ਦੀਆਂ, ਉਹਨਾਂ ਨੂੰ ਇੱਥੇ ਆਉਂਦੀਆਂ because ਉਹ ਬਹੁਤ ਲੋ ਐਨਰਜੀ ਦੇ ਵਿੱਚ ਜੀਂਦੇ ਆ। ਰੀਜ਼ਨ ਕੀ ਹੈ ਕਿ ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਹੁੰਦੇ ਆ ਤੇ ਉਹਨਾਂ ਦੀਆਂ ਖਾਹਿਸ਼ਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਤੇ ਉਹ ਉਹਨਾਂ ਦੇ ਵਿੱਚ ਫਸ ਜਾਂਦੇ ਆ ਤੇ ਉਹ ਫਿਰ ਉਹਨਾਂ ਕਰਜ਼ਿਆਂ ਤੋਂ ਉੱਪਰ ਉੱਠਣਾ ਉਹਨਾਂ ਦੇ ਜਿਹੜਾ ਵੱਸ ਵਿੱਚ ਨਹੀਂ ਹੁੰਦਾ। ਤੇ ਇਹ ਐਨਰਜੀ ਤੋਂ ਬਾਅਦ ਅਗਰ ਇਹ ਇਸ ਨੂੰ ਥੋੜ੍ਹਾ ਜਿਹਾ ਉਹ ਜਦੋਂ ਉੱਪਰ ਆ ਉੱਠਦੇ ਆ, ਇਸ ਜਗ੍ਹਾ ਦੇ ਉੱਤੇ ਆਉਂਦੇ ਆ ਔਰੇਂਜ ਦੇ ਉੱਤੇ, ਉਹ ਜਿਹੜਾ ਔਰੇਂਜ ਹੈਗਾ ਆ ਉੱਥੇ ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਆਪਣੇ ਜੀਵਨ ਦੇ ਬਾਰੇ ਪਤਾ ਲੱਗਦਾ ਆ ਕਿ ਕਿ ਕੀ ਸਹੀ ਸਹੀ ਹੈ, ਮੈਂ ਮੈਨੂੰ ਕੀ ਚਾਹੀਦਾ, ਮੈਂ ਉਹੀ ਖਰੀਦਾਂ ਜਾਂ ਉਹੀ ਪਹਿਨਾਂ ਜਾਂ ਉਹੀ ਮੈਂ ਯੂਜ਼ ਕਰਾਂ, ਤੇ ਫਿਰ ਉਹ ਜੀਵਨ ਦਾ ਆਨੰਦ ਲੈਣਾ ਸ਼ੁਰੂ ਕਰ ਦਿੰਦੇ ਆ। ਤੇ ਫਿਰ ਉਸ ਤੋਂ ਬਾਅਦ ਨੈਕਸਟ ਜਿਹੜੀ ਐਨਰਜੀ ਹੈਗੀ ਆ ਤੇ ਉਹ ਆ ਜਿਹੜੀ ਯੈਲੋ ਦੇ ਉੱਤੇ ਆਉਂਦੀ ਹੈ, ਤੇ ਉਸ ਜਗ੍ਹਾ ਦੇ ਉੱਤੇ ਹਰ ਇਨਸਾਨ ਕੁਛ ਨਾ ਕੁਛ ਵੱਡੀਆਂ ਫੈਕਟਰੀਆਂ ਜਾਂ ਵੱਡੇ ਪੰਗੇ ਲੈਣਾ ਚਾਹੁੰਦਾ। ਇਹ ਸਾਰੇ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਧਰਤੀ ਦੇ ਨਾਲ ਰਿਲੇਟਡ ਹੈਗੀਆਂ। ਇਸ ਨੂੰ ਅਗਰ ਅਸੀਂ ਦੇਖੀਏ ਕਿ ਇਹ ਅਸੀਂ ਜਿਹੜੇ ਸਾਡੇ ਮਨ ਦੇ ਵਿੱਚ ਕੁਛ ਖਿਆਲ ਉੱਠਦੇ ਆ, ਕੁਛ ਫੁਰਨੇ ਉੱਠਦੇ ਆ, ਅਸੀਂ ਉਹਨਾਂ ਦੇ ਉੱਪਰ ਤੁਰੰਤ ਫੈਸਲੇ ਲੈਂਦੇ ਆ ਤੇ ਉਹਨਾਂ ਦੇ ਪਿੱਛੇ ਤੁਰੰਤ ਪਾਗਲ ਹੁੰਦੇ ਆ। ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਡੀਆਂ ਹੈ ਸ਼ਕਤੀਆਂ, ਮਗਰ ਇਹਨਾਂ ਸ਼ਕਤੀਆਂ ਨੂੰ ਅਸੀਂ ਪਹਿਚਾਣ ਨਹੀਂ ਪਾਉਂਦੇ। ਤੇ ਇਸ ਕਰਕੇ ਜਦੋਂ ਸਾਨੂੰ ਇਹਨਾਂ ਬਾਰੇ ਨੌਲੇਜ ਨਹੀਂ ਹੁੰਦੀ ਤੇ ਫਿਰ ਅਸੀਂ ਉਹਨਾਂ ਦੇ ਵਿੱਚ ਫਸ ਜਾਂਦੇ ਹਾਂ। ਤੇ ਅਗਰ ਅਸੀਂ ਦੇਖੀਏ ਇਹ ਜਿਹੜੀ ਜਿਹੜੀ ਇੰਨੀ ਲਾਈਨ ਦੇ ਵਿੱਚ ਜੀਣੇ ਆ, ਇਹਦੇ ਉੱਪਰ ਵੀ ਅਲੱਗ ਚੀਜ਼ਾਂ ਆ, ਇਹਦੇ ਥੱਲੇ ਵੀ ਅਲੱਗ ਚੀਜ਼ਾਂ ਆ। ਕਿਸ ਤਰ੍ਹਾਂ? ਜਿਹੜਾ ਸਾਡਾ ਸਹਾਸਤਰ ਚੱਕਰ ਹੈ ਉਸ ਦਾ ਬੈਂਗਣੀ ਰੰਗ ਮੰਨਿਆ ਜਾਂਦਾ ਕਿ ਜਿੱਥੇ ਸਭ ਕੁਝ ਖੁੱਲ੍ਹ ਜਾਂਦਾ ਹੈ, ਜਿੱਥੇ ਤੁਹਾਡੀ ਲਾਈਫ ਦੇ ਵਿੱਚ ਦੁਨੀਆ ਭਰ ਦੀਆਂ ਹਰ ਚੀਜ਼ਾਂ ਜਿਹੜੀਆਂ ਸੁੱਖ ਸੁਵਿਧਾ ਮਿਲ ਜਾਂਦੀਆਂ, ਤੁਹਾਨੂੰ ਸ਼ਾਂਤੀ ਆ ਜਾਂਦੀ ਹੈ। ਇਹ ਉਹ ਪੁਆਇੰਟ ਹੈ ਜਿੱਥੇ ਤੁਹਾਡੇ ਤੁਹਾਡੇ ਮਨ ਦੇ ਵਿੱਚ ਮਤਲਬ ਨਾ ਇੱਕ ਇੱਕ ਅਲੱਗ ਤਰ੍ਹਾਂ ਦੇ ਫਿਰ ਫੁੱਲ ਖਿੜਨੇ ਸ਼ੁਰੂ ਹੋ ਜਾਂਦੇ ਆ, ਤੁਹਾਨੂੰ ਜੀਵਨ ਦੇ ਵਿੱਚ ਸੁੱਖਾਂ ਨੂੰ ਪਤਾ ਲੱਗ ਜਾਂਦਾ ਭੋਗਣਾ ਕਿਸ ਤਰ੍ਹਾਂ ਆ।
ਤੇ ਉਸ ਤੋਂ ਬਾਅਦ ਕੁਝ ਐਸੀਆਂ ਲਾਈਟਾਂ ਹੈਗੀਆਂ, ਜਿੱਦਾਂ ਐਕਸ-ਰੇ ਹੈਗਾ, ਇੱਕ ਐਸੀ ਪਾਵਰ ਹੈ ਜਿਹੜੀ ਤੁਹਾਡੇ ਸਰੀਰ ਦੇ ਵਿੱਚ ਘੁਸ ਕੇ ਵੀ ਦੇਖ ਸਕਦੀ ਹੈ, ਉਹ ਵੀ ਤਾਂ ਇੱਕ ਲਾਈਟ ਹੈ ਨਾ, ਇੱਕ ਪਾਵਰ ਹੈ। ਤੇ ਫਿਰ ਜਿਹੜਾ ਹੈਗਾ ਆ ਹੋਰ ਬਹੁਤ ਸਾਰੀਆਂ ਜਿੰਨੀਆਂ ਇਸੇ ਤਰ੍ਹਾਂ ਜਦੋਂ ਵਾਪਸ ਪਿੱਛੇ ਆਉਂਦੇ ਆ, ਜਿਸ ਤਰ੍ਹਾਂ ਸਾਡਾ ਜਿਹੜਾ ਕਹਿ ਲਓ ਕਿ ਜਿੰਨੇ ਰੇਡੀਓ ਟੀ ਵੀ ਸਿਗਨਲ ਹੈ, ਕੀ ਹੈ, ਇਹ ਵੀ ਇੱਕ ਪਾਵਰ ਹੈਗਾ। ਬਹੁਤ ਸਾਰੇ ਲੋਕਾਂ ਨੂੰ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆਉਂਦੀਆਂ ਜਿਨ੍ਹਾਂ ਨੂੰ ਤੁਸੀਂ ਸੋਚ ਨਹੀਂ ਸਕਦੇ। ਤੇ ਇਸ ਕਰਕੇ ਜਿਹੜੀਆਂ ਤੁਹਾਡੀਆਂ ਪਾਵਰਸ ਹੈਗੀਆਂ, ਉਹਨਾਂ ਨੂੰ ਜਿੰਨੀਆਂ ਤੁਹਾਡੇ ਕੋਲ ਹੈਗੀਆਂ, ਉਹਨਾਂ ਨੂੰ ਪਹਿਲਾਂ ਪਹਿਚਾਨਣ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਕੋਲ ਹੈ ਕੀ। ਆਪਣੇ ਆਪ ਦੇ ਨਾਲ ਬੈਠਣਾ ਜਿਹੜਾ ਮੈਡੀਟੇਸ਼ਨ ਦੇ ਵਿੱਚ ਹੈ, ਉਹ ਇਹੀ ਹੈਗਾ ਆ ਕਿ ਤੁਹਾਨੂੰ ਉਹਦੇ ਵਿੱਚ ਅੰਡਰਸਟੈਂਡਿੰਗ ਹੁੰਦੀ ਹੈ ਕਿ ਮੈਂ ਕਿੱਥੇ ਖੜ੍ਹਾ ਹਾਂ। ਤੁਸੀਂ ਆਪਣਾ ਮੰਥਨ ਕਰਦੇ ਹੋ। ਉਹ ਮੰਥਨ ਕਰਨਾ ਬਹੁਤ ਜ਼ਰੂਰੀ ਹੈ ਦੋਸਤੋ। ਉਹ ਮੰਥਨ ਕਿਸ ਤਰ੍ਹਾਂ ਕਰਨਾ ਹੈ? ਹਰ ਵਕਤ ਤੁਹਾਨੂੰ ਤਕਰੀਬਨ ਆਪਣੇ ਆਪ ਦੇ ਨਾਲ ਫਿਰ ਉਹ ਜੋੜੇ ਰੱਖਦਾ ਆ, ਤੇ ਉਹਦੇ ਲਈ ਕੁਛ ਟਾਈਮ ਆਪਣੇ ਆਪ ਦੇ ਨਾਲ ਬੈਠਣਾ ਆ। ਕੋਈ ਵੀ ਸੋਚ ਪਰੇ ਰੱਖ ਦੇਣੀ ਹੈਗੀ ਆ, ਕੋਈ ਵੀ ਖਿਆਲ ਉਸ ਵਕਤ ਦੁਨੀਆ ਭਰ ਦੇ ਆਉਣਗੇ, ਦੁਨੀਆ ਭਰ ਦੀਆਂ ਨੈਗੇਟਿਵ ਪੋਜ਼ੀਟਿਵ ਚੀਜ਼ਾਂ ਆਉਂਦੀਆਂ ਆ ਉਸ ਵਕਤ, ਮਗਰ ਤੁਸੀਂ ਆਪਣੇ ਆਪ ਨੂੰ ਇਹ ਰੱਖ ਰੱਖਣਾ ਕਿ ਮੈਂ ਸਿਰਫ ਪਹਿਲਾਂ ਆਪਣੇ ਆਪ ਨੂੰ ਇੱਥੇ ਬੈਠਾ ਹਾਂ ਤੇ ਮੈਨੂੰ ਹੋਰ ਕੁਛ ਨਹੀਂ, ਸਿਰਫ ਬੈਠਾ ਹਾਂ, ਮੈਂ ਬੈਠਾ ਹਾਂ। ਉਹ ਜਿਹੜਾ ਮੈਂ ਵਾਪਸ ਆਉਣਾ ਆ, ਆਪਣੇ ਆਪ ਦੇ ਨਾਲ ਜੁੜਨਾ, ਜਿਹੜੀ ਦੁਨੀਆ ਦੇ ਵਿੱਚ ਜਿਹੜੀ ਜਦੋਂ ਇਨਸਾਨ ਆਉਂਦਾ ਹੈ ਗਰਭ ਦੇ ਵਿੱਚ, ਉਹ ਪਰਮਾਤਮਾ ਇਟ ਸੈਲਫ ਤੁਹਾਡੀ ਆਤਮਾ ਆ, ਉਹ ਆਉਂਦਾ, ਉਹ ਆਪਣੇ ਲਈ ਇੱਕ ਸਰੀਰ ਜਿਹੜਾ ਆ, ਇਹ ਸਾਡਾ ਇਹ ਵਹੀਕਲ ਹੈ ਉਸ ਦਾ। ਸੋ ਇਸ ਦੇ ਅੰਦਰ ਉਹ ਪਰਮਾਤਮਾ ਹੀ ਆ। ਅਸੀਂ ਅਸੀਂ ਕਦੇ ਆਪਣੇ ਆਪ ਦੇ ਬਾਰੇ ਨਹੀਂ ਦੇਖਦੇ, ਮੁੜ ਕੇ ਪਿਛਲੀ ਤਰਫ ਨਹੀਂ ਦੇਖਦੇ, ਅੰਦਰ ਦੀ ਤਰਫ ਨਹੀਂ ਦੇਖਦੇ। ਹਮੇਸ਼ਾ ਸਾਡੇ ਸਾਰੇ ਸੈਂਸਸ ਜਿਹੜੇ ਉਹ ਬਾਹਰ ਦੀ ਤਰਫ ਜਾਂਦੇ ਆ। ਅੱਖਾਂ ਵੀ ਬਾਹਰ ਦੇਖਦੀਆਂ, ਨੱਕ ਵੀ ਬਾਹਰ ਦੀਆਂ ਸੁਗੰਧਾਂ ਲੈਂਦਾ ਹੈ, ਕੰਨ ਵੀ ਬਾਹਰ ਦੀਆਂ ਚੀਜ਼ਾਂ, ਟੇਸਟ ਵੀ ਬਾਹਰ ਦੇ। ਇਹ ਸਾਰੇ ਸਾਡੇ ਜਿਹੜੇ ਹੈਗੇ ਆ, ਸਾਰੇ ਦੇ ਸਾਰੇ ਅਸੀਂ ਟੱਚ ਜੋ ਕਰ ਰਹੇ ਹਾਂ, ਹਰ ਚੀਜ਼ ਜਿਹੜੇ ਬਾਹਰ ਦੇ ਸਵਾਦ ਹੈ, ਉਹ ਜਿਹੜੇ ਬਾਹਰ ਆ, ਮਗਰ ਅੰਦਰ ਲੈਂਦਾ ਕੌਣ ਹੈ ਸਵਾਦ? ਉਹਦੇ ਨਾਲ ਸਾਡਾ ਜਿਹੜਾ ਬਾਹਰ ਤੇ ਅੰਦਰ ਦੇ ਦਾ ਤਾਲਮੇਲ ਨਹੀਂ ਹੈਗਾ। ਜਦੋਂ ਸਾਡਾ ਤਾਲਮੇਲ ਨਹੀਂ ਹੈਗਾ ਆਊਟਰ ਵਰਲਡ ਤੇ ਇਨਰ ਵਰਲਡ ਦਾ, ਉਸ ਵਕਤ ਸਾਡੀ ਲਾਈਫ ਦੇ ਵਿੱਚ ਦੁੱਖ ਆਉਣੇ ਸ਼ੁਰੂ ਹੁੰਦੇ, because ਸਾਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਸਾਡਾ ਗੇਅਰ ਚੇਂਜ ਕਰਨ ਦਾ ਇੱਕ ਟਾਈਮ ਹੁੰਦਾ ਜਿੱਥੇ ਅਸੀਂ ਉਹ ਗੇਅਰ ਚੇਂਜ ਨਹੀਂ ਕਰਦੇ। ਉਹ ਤੁਹਾਡੀ ਚੇਤਨਾ ਦੇ ਵਿੱਚ ਚੇਂਜਾਂ ਚੇਂਜ ਆਉਂਦੀ ਹੈ। ਜਿਹੜਾ ਬੰਦਾ ਆਪਣੇ ਨਾਲ ਬੈਠਣਾ ਸ਼ੁਰੂ ਕਰ ਦਿੰਦਾ, ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਫਿਰ ਸੁੱਖਾਂ ਦੀਆਂ ਉਹ ਸ਼ਕਤੀਆਂ ਆਉਣੀਆਂ ਸ਼ੁਰੂ ਕਰ ਦਿੰਦਾ, ਜਿਹੜੀਆਂ ਸ਼ਕਤੀਆਂ ਦੀ ਉਹ ਤਲਾਸ਼ ਦੇ ਵਿੱਚ ਨਾ ਜਾਣੇ ਕਿੱਥੇ ਕਿੱਥੇ ਭਟਕਦਾ ਫਿਰਦਾ ਹੈ। ਸੋ ਦੋਸਤੋ, ਸੁੱਖ ਹੋਰ ਕਿਤੇ ਨਹੀਂ ਆ, ਕਿਸੇ ਮਟੀਰੀਅਲ ਦੇ ਵਿੱਚ ਸੁੱਖ ਨਹੀਂ, ਕਿਸੇ ਰਿਸ਼ਤੇ 'ਚ ਸੁੱਖ ਨਹੀਂ ਹੈਗਾ, ਕਿਤੇ ਜਗ੍ਹਾ ਤੇ ਤੁਹਾਨੂੰ ਸੁੱਖ ਨਹੀਂ ਮਿਲਣਾ। ਸੁੱਖ ਤੁਹਾਡੇ ਅੰਦਰ ਹੈ, ਪਰ ਤੁਹਾਨੂੰ ਇਹ ਲੱਭਣਾ ਪੈਣਾ ਆ। ਲੱਭਣ ਦਾ ਇੱਕੋ ਇੱਕ ਤਰੀਕਾ ਆ, come back home. Meditation mean ਆਪਣੇ ਅੰਦਰ ਆਉਣ ਦੀ ਕੋਸ਼ਿਸ਼ ਜਿਹੜੀ ਕਰਨੀ ਆ, ਉਸੇ ਨੂੰ ਆਪਾਂ ਧਿਆਨ ਕਹਿੰਦੇ ਆ। ਆਪਣੇ ਆਪ ਨਾਲ ਬੈਠਣਾ। ਜੇ ਤੁਹਾਨੂੰ ਕੋਈ ਚੰਗੀ ਚੀਜ਼ ਲੱਗਦੀ ਆ, ਉਹਦੇ ਨਾਲ ਟਾਈਮ ਦਿਓ। ਇਹ ਨਹੀਂ ਹੈਗਾ ਕਿ ਤੁਸੀਂ ਬੈਠ ਕੇ ਕੋਈ ਮਾਲਾ ਪੜ ਫੜਨੀ ਹੈ, ਨੋ।
ਤੁਹਾਡੀਆਂ ਹੌਬੀਜ਼ ਨੂੰ ਪਹਿਚਾਣੋ। ਉਹਨਾਂ ਨੂੰ ਜਦੋਂ ਤੁਸੀਂ ਪਹਿਚਾਣੋਗੇ, ਤੁਸੀਂ ਟਾਈਮਲੈਸ ਫੀਲ ਕਰੋਗੇ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿੱਥੇ ਦਸ ਘੰਟੇ ਬੀਤ ਗਏ। ਜਿਹੜਾ ਬੰਦਾ ਕੋਈ ਕੋਈ ਦੇਖ ਜਿਹੜਾ ਬੰਦਾ ਕੁਝ ਕ੍ਰੀਏਟਿੰਗ ਕਰਦਾ, ਕੁਝ ਚੀਜ਼ ਉਹਦੇ 'ਚ ਕ੍ਰੀਏਸ਼ਨ ਹੈ, ਜਿਹਦੇ ਵਿੱਚ ਕੋਈ ਕੋਈ ਪੇਂਟਿੰਗ ਬਣਾਉਂਦਾ ਹੈ, ਨੇਮ ਐਨੀਥਿੰਗ, ਅਗਰ ਤੁਹਾਡਾ ਕੋਈ ਪ੍ਰੋਜੈਕਟ ਹੈ, ਜਦੋਂ ਤੁਸੀਂ ਉਹਦੇ ਵਿੱਚ ਪਾਗਲ ਹੁੰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਉਹ ਜਿਹੜੀਆਂ ਮੋਮੈਂਟਸ ਹੈਗੀਆਂ, ਉਹਨਾਂ ਦੇ ਵਿੱਚ ਤੁਹਾਡੇ ਨਾਲ ਫਿਰ ਅਗਰ ਬੰਦਾ ਉਹ ਕਰਦਾ ਹੋਇਆ ਇਹ ਵੀ ਜਾਗ ਜਾਏ ਕਿ ਇਹ ਪੇਂਟਿੰਗ ਮੈਂ ਬਣਾ ਰਿਹਾ, ਮੈਂ ਜਾਗਰਤ ਹਾਂ, ਮਗਰ ਉਹਨੂੰ ਇਹ ਦੋਨਾਂ ਨੂੰ ਜਦੋਂ ਬੈਲੈਂਸ ਕਰ ਲੈਂਦਾ, ਉਸ ਵਕਤ ਧਿਆਨ ਘਟਤ ਹੋ ਜਾਂਦਾ। ਉਸੇ ਨੂੰ ਕਹਿੰਦੇ ਆ, ਉਹਦੇ ਅੰਦਰ ਫਿਰ ਪਾਵਰਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹ ਅਦ੍ਰਿਸ਼ ਪਾਵਰਾਂ ਆ, ਇਸ ਤਰ੍ਹਾਂ ਦੀ ਪਾਵਰਸ ਹੈਗੀਆਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਇਸ ਇਹਦੇ ਵਿੱਚ ਜਿਹੜੀਆਂ ਹੈਗੀਆਂ ਇਹ ਅਲੱਗ-ਅਲੱਗ ਪਾਵਰ ਹੈ। ਇੱਥੇ ਤੱਕ ਤਾਂ, ਰੰਗਾਂ ਤੱਕ ਤਾਂ ਅਸੀਂ ਦੇਖ ਸਕਦੇ ਹਾਂ, ਬਹੁਤ ਕੁਝ ਐਸਾ ਹੈ ਸਾਡੇ ਇਰਦ ਗਿਰਦ ਜੋ ਇਹਨਾਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ। ਔਰ ਜਿਹੜੇ ਲੋਕ ਥੋੜ੍ਹੇ ਮੈਂਟਲੀ ਹੋ ਜਾਂਦੇ ਨਾ, ਜਿਨ੍ਹਾਂ ਨੂੰ ਹਲੂਸੀਨੇਸ਼ਨ ਹੁੰਦੀਆਂ, ਉਹਨਾਂ ਨੂੰ ਕਈ ਚੀਜ਼ਾਂ ਐਸੀਆਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਦੋਸਤੋ, ਜਿਹੜੀਆਂ ਅਸੀਂ ਯਕੀਨ ਨਹੀਂ ਕਰਦੇ। ਸੋ ਸਾਰਾ ਕੁਝ ਹੈਗਾ ਇਸ ਦੁਨੀਆ ਵਿੱਚ, ਜੋ ਜਿਸ ਚੀਜ਼ ਦਾ ਨਾਂ ਹੈ ਉਹ ਚੀਜ਼ ਵੀ ਹੈਗੀ ਆ, ਮਗਰ ਸਾਨੂੰ ਨਹੀਂ ਪਤਾ, that is a different story. So hope ਇਹ ਤੁਸੀਂ ਸਮਝੇ ਹੋਗੇ। ਜਿਹੜੇ ਲੋਕ ਮੈਡੀਟੇਸ਼ਨ, ਯੋਗ ਜਾਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਇੰਟਰਸਟ ਰੱਖਦੇ ਆ, ਅਗਰ ਕੋਈ ਇਹੋ ਜਿਹੇ ਜਿਹੜੇ ਚੱਕਰਾਸ ਦੇ ਜਾਂ ਹੋਰ ਐਨਰਜੀਜ਼ ਨੂੰ ਕਿਸ ਤਰ੍ਹਾਂ ਅਵੇਕਨ ਕਰਨਾ, ਉਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਦੇ ਚਾਹਵਾਨ ਹਨ, please feel free to contact me. ਧੰਨਵਾਦ।